ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 12 ਰਿਸ਼ਤੇ ਕੁੜੀਆਂ ਦੇ ਲੈ ਕੇ ਆਏ ਹਾਂ ਜੀ, ਬਹੁਤ ਵਧੀਆ ਪਰਿਵਾਰਾਂ ਤੋਂ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਫਾਈਲ ਨੰਬਰ ਦੱਸ ਕੇ ਤੁਸੀਂ ਸਾਡੇ ਤੋਂ ਰਿਸ਼ਤਾ ਲੈਣਾ ਹੈਗਾ ਜੀ। ਅਸੀਂ ਤੁਹਾਨੂੰ ਰਿਸ਼ਤਾ ਮੈਚ ਕਰਕੇ ਜ਼ਰੂਰ ਦਵਾਂਗੇ, ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ ਤਾਂ। ਰਿਸ਼ਤੇ ਸਾਰੇ ਬਹੁਤ ਵਧੀਆ ਪਰਿਵਾਰਾਂ ਤੋਂ ਆ ਜੀ। ਬਾਕੀ ਪਰਿਵਾਰ ਵਾਲਿਆਂ ਨੇ ਸਾਨੂੰ ਖੁਦ ਕਿਹਾ ਹੁੰਦਾ ਹੈਗਾ ਵੀ ਤੁਸੀਂ ਆਪ ਵੀ ਰਿਸ਼ਤਾ ਕਰਵਾ ਸਕਦੇ ਹੋਗੇ। ਹੁਣ ਤੱਕ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਰਿਸ਼ਤੇ ਅਸੀਂ ਆਪ ਵੀ ਕਰਵਾ ਚੁੱਕੇ ਹਾਂ, ਸਾਡੇ ਚੈਨਲ ਦੇ ਰਾਹੀਂ ਹੋ ਵੀ ਰਹੇ ਹੈਗੇ। ਫਾਈਲ ਨੰਬਰ ਨੋਟ ਕਰ ਲਿਓ ਜੀ। ਉਸ ਤੋਂ ਬਾਅਦ ਸਾਡੇ ਨਾਲ ਤੁਸੀਂ ਮੈਸੇਜ ਕਰਨਾ ਫਾਈਲ ਨੰਬਰ ਦੱਸ ਕੇ, ਤੁਹਾਨੂੰ ਲੜਕੀ ਵਾਲਿਆਂ ਦਾ ਬਾਇਓਡਾਟਾ ਦੇ ਦਿੱਤਾ ਜਾਏਗਾ। ਰਿਸ਼ਤਾ ਹੈ ਜੀ 576 ਨੰਬਰ, ਨਾਮ ਕੌਰ, ਜ਼ਿਲ੍ਹਾ ਕਪੂਰਥਲਾ, ਕਾਸਟ ਹੈ ਜੱਟ ਸਿੱਖ, ਗੋਤ ਆ ਢਿੱਲੋਂ, ਉਮਰ 1/8/1995, ਹਾਈਟ 5 ਫੁੱਟ 6 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਉਸ ਤੋਂ ਬਾਅਦ ਬੀਐਡ, ਐਮਏ ਡਬਲ, ਦੋਵੇਂ ਪੇਪਰ ਕਲੀਅਰ ਹੈ ਜੀ। ਰੰਗ ਕੁੜੀ ਦਾ ਸਾਫ਼ ਆ, ਵਧੀਆ ਸੋਹਣੀ ਸੁਨੱਖੀ ਆ। ਡਿਊਟੀ ਪ੍ਰੋਬੇਸ਼ਨ 'ਚ ਚੱਲ ਰਹੀ ਹੈ, ਲਾਸਟ ਸਾਲ ਹੈ ਜੀ ਤੀਸਰਾ ਜਿਹੜਾ ਚੱਲ ਰਿਹਾ ਹੈਗਾ। ਕੁੜੀ ਸਰਕਾਰੀ ਸਕੂਲ ਕਪੂਰਥਲਾ ਵਿਖੇ ਡਿਊਟੀ ਕਰ ਰਹੀ ਹੈਗੀ। ਰਿਸ਼ਤਾ ਸਿਰਫ ਸਰਕਾਰੀ ਲੱਗੇ ਮੁੰਡੇ ਦਾ ਹੀ ਹੋਵੇ, ਕਾਸਟ ਜੱਟ ਸਿੱਖ ਹੋਵੇ, ਜ਼ਮੀਨ 8 ਤੋਂ 10 ਕਿੱਲੇ ਤੇ ਮੁੰਡਾ ਵਧੀਆ ਸੋਹਣਾ ਸੁਨੱਖਾ ਅਤੇ ਨਸ਼ਾ ਰਹਿਤ ਹੋਵੇ, ਘਰ ਪਰਿਵਾਰ ਵਧੀਆ ਹੋਵੇ, ਬੰਦੇ ਮਿਲ ਵਰਤਣ ਵਾਲੇ ਹੋਣ। ਅਗਲਾ ਰਿਸ਼ਤਾ ਆਇਆ 577, ਨਾਮ ਅਮਨਪ੍ਰੀਤ ਕੌਰ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਗੋਤ ਚੀਮਾ, ਉਮਰ 28/2/1996, ਹਾਈਟ 5 ਫੁੱਟ 6 ਇੰਚ, ਪੜ੍ਹਾਈ ਬੀਐਡ ਪਾਸ, ਸਰਕਾਰੀ ਪੇਪਰ ਦੀ ਤਿਆਰੀ ਕਰ ਰਹੀ ਹੈਗੀ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਮੈਰਿਡ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਜ਼ਮੀਨ 8 ਕਿੱਲੇ ਤੱਕ ਹੋਵੇ, ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਅਤੇ ਨਸ਼ਾ ਰਹਿਤ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ ਜੀ। ਅਗਲਾ ਰਿਸ਼ਤਾ ਆਇਆ 578, ਨਾਮ ਗਗਨਦੀਪ ਕੌਰ, ਜ਼ਿਲ੍ਹਾ ਰੋਪੜ ਤੋਂ, ਘਰੇਲੂ ਕੁੜੀ ਦਾ ਰਿਸ਼ਤਾ ਗਾ, ਕਾਸਟ ਆ ਜੱਟ ਸਿੱਖ, ਗੋਤ ਆ ਰਾਏ, ਡੇਟ ਆਫ ਬਰਥ 8/3/1998, ਕੱਦ ਆ 5'5", ਪੜ੍ਹਾਈ ਡਬਲ ਐਮਏ ਤੇ ਨਾਲ ਕੰਪਿਊਟਰ ਜੌਬ 1 ਸਾਲ ਤੋਂ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਇੱਕ ਭੈਣ ਮੈਰਿਡ। ਰਿਸ਼ਤਾ ਵਧੀਆ ਪੜ੍ਹਿਆ ਲਿਖਿਆ ਹੋਵੇ ਮੁੰਡਾ, ਜ਼ਮੀਨ 5 ਕਿੱਲੇ ਤੋਂ ਉੱਪਰ ਹੀ ਹੋਵੇ, ਕਾਸਟ ਜੱਟ ਸਿੱਖ ਹੋਵੇ ਜੀ, ਸਰਦਾਰ ਮੁੰਡੇ ਨੂੰ ਪਹਿਲ ਹੈ।
ਅਗਲਾ ਰਿਸ਼ਤਾ ਆਇਆ 579, ਨਾਮ ਕੌਰ, ਜ਼ਿਲ੍ਹਾ ਲੁਧਿਆਣੇ ਤੋਂ ਕੁੜੀ ਦਾ ਰਿਸ਼ਤਾ। ਕਾਸਟ ਹੈ ਲੁਬਾਣਾ ਸਿੱਖ, ਉਮਰ 10/6/1996, ਕੱਦ ਹੈ ਜੀ 5 ਫੁੱਟ 5 ਇੰਚ, ਪੜ੍ਹਾਈ BSc nursing, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਵਧੀਆ ਪੜ੍ਹਿਆ ਲਿਖਿਆ ਅਤੇ ਨਸ਼ਾ ਰਹਿਤ ਹੋਵੇ। ਮੁੰਡਾ ਸਰਕਾਰੀ ਜਾਂ ਫਿਰ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਫਿਰ ਜੀ ਆਪਣਾ ਬਿਜ਼ਨਸ ਹੋਵੇ। 100 ਕਿਲੋਮੀਟਰ ਤੱਕ ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ, ਇਹ ਪਰਿਵਾਰ ਕੁੜੀ ਦਾ ਰਿਸ਼ਤਾ ਕਰ ਦੇਣਗੇ ਜੀ। ਜਿੰਨੀ ਪਰਿਵਾਰ ਵਾਲਿਆਂ ਨੇ ਬਾਇਓਡਾਟੇ 'ਚ ਗੱਲ ਲਿਖੀ ਹੈ ਜੀ, ਐਡ ਧਿਆਨ ਨਾਲ ਸੁਣ ਲਿਆ ਕਰੋ ਜੀ। ਜੇਕਰ ਰਿਸ਼ਤਾ ਮੈਚ ਕਰਦਾਗਾ, ਫਾਈਲ ਨੰਬਰ ਦੱਸ ਕੇ ਜ਼ਰੂਰ ਤੁਸੀਂ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 580, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਪੜ੍ਹਾਈ MSc hotel management, gold medalist ਤੇ BSc ਜ਼ੂਓਲੋਜਿਕ ਆਨਰਸ। ਭੈਣ ਕੋਈ ਨਹੀਂ ਜੀ, ਭਰਾ ਕੋਈ ਨਹੀਂ। ਕੱਦ ਕੁੜੀ ਦਾ 5 ਫੁੱਟ 3 ਇੰਚ ਹੈ। ਕਾਸਟ ਹੈ ਜੱਟ ਸਿੱਖ, ਗੋਤ ਆ ਮੰਡ। ਉਮਰ ਡੇਟ ਆਫ ਬਰਥ 1 1995 the born. ਕੰਮ ਅਸਿਸਟੈਂਟ ਪ੍ਰੋਫੈਸਰ ਪ੍ਰਾਈਵੇਟ ਕਾਲਜ। ਰਿਸ਼ਤਾ ਮੁੰਡੇ ਦਾ ਬਿਜ਼ਨਸ ਹੋਵੇ ਜੀ ਵਧੀਆ, ਆਪਦਾ ਜੌਬ ਕਰਦਾ ਹੋਵੇ ਅਤੇ ਜ਼ਮੀਨ 10 ਕਿੱਲੇ ਤੋਂ ਉੱਪਰ ਹੀ ਹੋਵੇ। ਮਾਲਵਾ ਏਰੀਏ ਨੂੰ ਪਹਿਲ ਹੈ ਜੀ। ਅਗਲਾ ਰਿਸ਼ਤਾ ਆਇਆ 581, ਨਾਮ ਕੌਰ, ਪਤਾ ਲੁਧਿਆਣਾ, ਪੜ੍ਹਾਈ BA graduate, ਭੈਣ ਕੋਈ ਨਹੀਂ ਜੀ, ਭਰਾ ਦੋ ਅਨਮੈਰਿਡ ਆ। ਕੱਦ 5 ਫੁੱਟ 5 ਇੰਚ ਹੈ। ਕਾਸਟ ਹੈ ਜੀ ਕਸ਼ਯਪ ਰਾਜਪੂਤ ਮਹਿਰਾ, ਗੋਤ ਆ ਟੋਰ। ਉਮਰ ਹੈ ਜੀ 27/2/1992। ਕੰਮ ਪੜ੍ਹਾਈ ਤੋਂ ਬਾਅਦ ਘਰੇ ਹੈ ਜੀ, ਹੁਣ ਕੁੜੀ ਫ੍ਰੀ ਹੈ, ਪੜ੍ਹਾਈ ਕਰ ਚੁੱਕੀ ਹੈ। ਰਿਸ਼ਤਾ ਚਾਹੀਦਾ ਜੀ NRI ਜਾਂ ਫਿਰ ਵਧੀਆ ਜੌਬ ਕਰਦਾ ਮੁੰਡੇ ਦਾ। ਅਗਲਾ ਰਿਸ਼ਤਾ ਆਇਆ 582 ਨੰਬਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਰਿਸ਼ਤਾ। ਨਾਮ ਕੁੜੀ ਦਾ ਗੁਰਸ਼ਰਨ ਕੌਰ, ਡੇਟ ਆਫ ਬਰਥ 24/8/1996, ਬਰਥ ਟਾਈਮ ਹੈ ਜੀ 3:05 ਮਿੰਟ ਦਾ। ਹਾਈਟ 5 ਫੁੱਟ 1 ਇੰਚ, ਫਾਦਰ ਸਾਹਿਬ ਆ ਫੈਮਿਲੀ ਚ, ਮਦਰ ਹਾਊਸ ਵਾਈਫ ਆ। ਕੁੜੀ ਦੀ ਕਾਸਟ ਆ ਰਾਮਗੜ੍ਹੀਆ। ਪੜ੍ਹਾਈ ਲੜਕੀ ਨੇ ਕੀਤੀ ਹੈ BCom plus MBA HR plus finance from LPU University, now preparing for UGC JRF। Sibling ਚ ਗੱਲ ਕਰੀਏ ਜੇ, ਇੱਕ ਸਿਸਟਰ ਯੰਗਰ ਅਨਮੈਰਿਡ ਹੈ ਅਤੇ ਇੱਕ ਬ੍ਰਦਰ ਯੰਗਰ ਅਨਮੈਰਿਡ ਹੈ। ਰਿਸ਼ਤਾ ਵਧੀਆ ਪੜ੍ਹਿਆ ਲਿਖਿਆ ਮੁੰਡੇ ਦਾ ਹੋਵੇ ਜੀ, ਰਾਮਗੜ੍ਹੀਆ ਕਾਸਟ ਤੋਂ। ਅਗਲਾ ਰਿਸ਼ਤਾ ਆਇਆ 583 ਨੰਬਰ, ਜ਼ਿਲ੍ਹਾ ਲੁਧਿਆਣਾ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਚਹਿਲ, ਡੇਟ ਆਫ ਬਰਥ ਜੂਨ 5 1994, ਹਾਈਟ ਹੈ ਜੀ 5 ਫੁੱਟ 3 ਇੰਚ, ਪੜ੍ਹਾਈ BSc nursing, RN ਹੈ ਜੀ ਲੜਕੀ, RN ਮਤਲਬ ਰਜਿਸਟਰ ਨਰਸ। ਲੜਕੀ PR Canada ਗੀ ਤੇ ਬਰੈਂਪਟਨ 'ਚ ਹੈ ਇਸ ਟਾਈਮ। ਜ਼ਮੀਨ ਮੁੰਡੇ ਨੂੰ 10 ਤੋਂ 15 ਕਿੱਲੇ ਤੱਕ ਆਉਂਦੀ ਹੋਵੇ।
ਤੇ ਮੁੰਡਾ ਚਾਹੇ ਪੰਜਾਬ ਹੋਵੇ ਜੀ, ਚਾਹੇ ਕੈਨੇਡਾ ਪੀਆਰ ਹੋਵੇ, ਦੋਵੇਂ ਪਾਸਿਓਂ ਰਿਸ਼ਤਾ ਲੈ ਲੈਣਗੇ ਜੀ, ਪਰ ਮੁੰਡਾ ਸੋਹਣਾ ਸੁਨੱਖਾ ਹੋਵੇ, ਘਰ ਪਰਿਵਾਰ ਵਧੀਆ ਹੋਵੇ ਜੀ। ਪਹਿਲ ਸਿਰਫ ਲੁਧਿਆਣੇ ਸ਼ਹਿਰ ਨੂੰ ਦਿੱਤੀ ਆ, ਬਾਕੀ ਮਲੇਰਕੋਟਲਾ ਅਤੇ ਸੰਗਰੂਰ ਤੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ ਜੀ। ਅਗਲਾ ਰਿਸ਼ਤਾ ਆਇਆ 584 ਨੰਬਰ, ਨਾਮ ਕੌਰ, ਕੁੜੀ ਦਾ ਬੋਰਨ ਆ 2000 ਦਾ, ਕੱਦ ਆ 5 ਫੁੱਟ 6 ਇੰਚ, ਗੁਰਦਾਸਪੁਰ ਜ਼ਿਲ੍ਹਾ ਹੈਗਾ, ਕਾਸਟ ਆ ਰਾਮਗੜ੍ਹੀਆ ਸਿੱਖ। Qualification graduation, post graduation in master degree, diploma DCA 1 years। ਕੁੜੀ ਪ੍ਰਾਈਵੇਟ ਸਕੂਲ ਟੀਚਰ ਜੌਬ ਆ ਜੀ। ਫਾਦਰ ਫਾਰਮਰ ਹੈ ਜੀ, mother housewife. Two brother government job ਕਰਦੇ ਨੇ। ਮੁੰਡਾ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਫਿਰ ਵਧੀਆ ਕੰਟਰੀ 'ਚ ਹੋਵੇ, ਅੰਮ੍ਰਿਤ ਛਕਿਆ ਹੋਵੇ ਜਾਂ ਫਿਰ ਪਿਓਰ ਵੈਜੀਟੇਰੀਅਨ ਹੋਵੇ ਜੀ। ਫੈਮਿਲੀ ਵਧੀਆ ਹੋਵੇ, ਗੁਰਦਾਸਪੁਰ ਦੇ ਲਾਗੇ ਦੇ ਹੀ ਹੋਣ। ਜੱਟ ਸਿੱਖ ਫੈਮਿਲੀ ਤੋਂ ਵੀ ਇਹ ਪਰਿਵਾਰ ਵਾਲੇ ਰਿਸ਼ਤਾ ਲੈ ਲੈਣਗੇ ਜੀ। ਆਪਦੀ ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈਗੀ। ਅਗਲਾ ਰਿਸ਼ਤਾ ਆਇਆ 585 ਨੰਬਰ, ਜ਼ਿਲ੍ਹਾ ਮਾਨਸਾ ਤੋਂ ਘਰੇਲੂ ਕੁੜੀ ਦਾ ਰਿਸ਼ਤਾ ਨੋਟ ਕਰੋ। ਡੇਟ ਆਫ ਬਰਥ 5/8/1999 the born, height ਆ 5 ਫੁੱਟ 5 ਇੰਚ, ਪੜ੍ਹਾਈ ਕਰੀ ਹੈ ਗ੍ਰੈਜੂਏਸ਼ਨ ਪਾਸ। ਲੜਕੀ ਸਿਲਾਈ ਦਾ ਵਧੀਆ ਕੰਮ ਜਾਣਦੀ ਹੈ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਸਿਰਫ ਓਨਲੀ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਜ਼ਮੀਨ ਘੱਟੋ ਘੱਟ 4 ਤੋਂ 5 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ 586 ਨੰਬਰ, ਜ਼ਿਲ੍ਹਾ ਪਟਿਆਲੇ ਤੋਂ ਡਾਈਵੋਰਸ ਹੋਇਆਗਾ ਕੁੜੀ ਦਾ ਜੀ। ਰਿਸ਼ਤਾ ਨੋਟ ਕਰੋ। ਉਮਰ 25/8/1996 ਆ, ਹਾਈਟ 5 ਫੁੱਟ 6 ਇੰਚ ਆ, ਪੜ੍ਹਾਈ ਪਲੱਸ 2 ਪਾਸ ਆ ਓਨਲੀ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਹੈ। ਕੰਮ ਕੁੜੀ ਦਾ ਇਸ ਟਾਈਮ ਸਿਲਾਈ ਦਾ ਵਧੀਆ ਕਰਦੀ ਹੈ। ਰਿਸ਼ਤਾ ਚਾਹੇ ਅਨਮੈਰਿਡ ਮੁੰਡੇ ਦਾ ਹੋਵੇ ਜਾਂ ਫਿਰ ਡਾਈਵੋਰਸ ਹੋਇਆ ਹੋਵੇ, ਪਰ ਬੱਚਾ ਨਾ ਹੋਵੇ ਜੀ। ਜ਼ਮੀਨ 5 ਕਿੱਲੇ ਤੋਂ ਉੱਪਰ ਹੀ ਹੋਵੇ। ਅਗਲਾ ਲਾਸਟ ਰਿਸ਼ਤਾ ਜੀ 587 ਨੰਬਰ, ਫਰੀਦਕੋਟ ਜ਼ਿਲ੍ਹੇ ਤੋਂ ਡਾਈਵੋਰਸ ਕੁੜੀ ਦਾ ਰਿਸ਼ਤਾ ਨੋਟ ਕਰੋ। ਕਾਸਟ ਆ ਜੀ ਰਾਮਗੜ੍ਹੀਆ, ਗੋਤ ਆ ਧੰਜਲ। ਉਮਰ 25/3/1998, ਹਾਈਟ ਆ 5 ਫੁੱਟ 8 ਇੰਚ, ਪੜ੍ਹਾਈ ਬੀਏ ਪਾਸ ਤੇ ਨਾਲ ਉਸ ਤੋਂ ਬਾਅਦ ਐਮਏ ਪਾਸ। ਕੰਮ ਸਕੂਲ ਪ੍ਰਾਈਵੇਟ ਜੌਬ, ਸੈਲਰੀ 18 ਤੋਂ 20 ਹਜ਼ਾਰ ਹੈ ਜੀ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ, ਇੱਕ ਭਰਾ।
ਰਿਸ਼ਤਾ divorce ਹੋਏ ਮੁੰਡੇ ਦਾ ਹੀ ਹੋਵੇ, ਬਿਨਾਂ ਬੱਚੇ ਤੋਂ ਹੋਵੇ। ਮੁੰਡਾ ਸਿੱਖ ਸਰਦਾਰ ਹੋਵੇ ਜੀ, ਪਹਿਲ ਹੈ ਜੀ। ਘਰ-ਬਾਰ ਵਧੀਆ ਹੋਵੇ ਅਤੇ ਨਸ਼ਾ ਰਹਿਤ ਹੋਵੇ। ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਜੌਬ ਜ਼ਰੂਰ ਕਰਦਾ ਹੋਵੇ। ਤੇ ਇਹ ਸੀ ਅੱਜ ਦੇ ਜੀ ਬਹੁਤ ਵਧੀਆ ਪਰਿਵਾਰਾਂ ਤੋਂ 12 ਕੁੜੀਆਂ ਦੇ ਨਵੇਂ ਰਿਸ਼ਤੇ ਆ ਜੀ ਅੱਜ ਦੀ ਤਰੀਕ ਦੇ। ਫਾਈਲ ਨੰਬਰ ਨੋਟ ਕਰਕੇ ਤੁਸੀਂ ਸਾਡੇ ਤੋਂ ਰਿਸ਼ਤਾ ਲੈਣਾ ਗਾ ਜੀ। ਅਸੀਂ ਤੁਹਾਨੂੰ ਬਾਇਓਡਾਟਾ ਸੈਂਡ ਕਰਾਂਗੇ ਜੀ, ਤੁਸੀਂ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲ ਕਰ ਸਕਦੇ ਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੁਬਾਰਕਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਰਿਸ਼ਤੇ ਸਾਡੇ ਚੈਨਲ ਦੇ ਰਾਹੀਂ ਹੋ ਰਹੇ ਆ, ਪਰਿਵਾਰ ਖੁਦ ਨੋਟ ਕਰਵਾ ਰਹੇ ਆ ਜੀ। ਧੰਨਵਾਦ ਜੀ।